ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਲੜੀ ਚੱਲ ਰਹੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ। ਸੋ ਸਾਧ ਸੰਗਤ ਜੀ, ਆਪ ਜੀ ਨੇ ਸਰਵਣ ਕੀਤਾ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਵਿੱਚ ਕੀ ਕੀ ਘਟਨਾਵਾਂ ਹੋਈਆਂ, ਕੀ ਕੀ ਉਹਨਾਂ ਨੇ ਉਪਦੇਸ਼ ਦਿੱਤੇ ਤੇ ਕੀ ਕੀ ਉਹਨਾਂ ਨੇ ਕੌਤਕ ਕੀਤੇ। ਸੋ ਸਾਧ ਸੰਗਤ ਜੀ, ਉਹਨਾਂ ਸਾਖੀਆਂ ਦੀ ਸਮਾਪਤੀ ਤੋਂ ਬਾਅਦ ਅੱਜ ਅਸੀਂ ਤੁਹਾਡੇ ਵਾਸਤੇ ਨਵੀਂ ਸਾਂਝ ਪਾਉਣ ਜਾ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ, ਕਿ ਉਹਨਾਂ ਦੇ ਜੀਵਨ ਵਿੱਚ ਕੀ ਕੀ ਘਟਨਾਵਾਂ ਹੋਈਆਂ ਤੇ ਉਹਨਾਂ ਨੇ ਆਪਣੇ ਜੀਵਨ ਵਿੱਚ ਕੀ ਕੀ ਕੌਤਕ ਕੀਤੇ। ਇਹ ਸਾਰਾ ਕੁਛ ਅਸੀਂ ਤੁਹਾਨੂੰ ਇਸ ਸਾਖੀ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਕਿਰਪਾ ਕਰਕੇ ਸਾਖੀ ਨੂੰ ਧਿਆਨ ਦੇ ਨਾਲ ਤੇ ਬਿਨਾਂ ਸਕਿੱਪ ਕੀਤਿਆਂ ਪੂਰਾ ਸੁਣਨਾ ਜੀ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਪਹਿਲੇ ਪੁਰਸ਼ ਹਨ ਜਿਨ੍ਹਾਂ ਆਪਣੀ ਆਤਮ ਕਥਾ ਕਵਿਤਾ ਵਿੱਚ ਲਿਖੀ। ਉਹ ਪਹਿਲੇ ਗੁਰੂ ਹਨ ਜਿਨ੍ਹਾਂ ਆਪਣੀ ਜਨਮ ਸਾਖੀ ਦੇ ਕੁਝ ਹਿੱਸੇ ਆਪਣੇ ਹੱਥੀਂ ਲਿਖੇ। ਫਿਰ ਉਹ ਪਹਿਲੇ ਪੈਗੰਬਰ ਹਨ ਜਿਨ੍ਹਾਂ ਜਨਮ ਤੋਂ ਪਹਿਲਾਂ ਦੇ ਹਾਲਾਤ ਤੋਂ ਆਪਣੀ ਜੀਵਨ ਗਾਥਾ ਆਰੰਭ ਕੀਤੀ। ਗੁਰੂ ਪਾਤਸ਼ਾਹ ਨੇ ਇਸ ਜੀਵਨ ਕਹਾਣੀ ਦਾ ਨਾਂ ਬਚਿੱਤਰ ਨਾਟਕ ਰੱਖਿਆ ਹੈ। ਸੱਚਮੁੱਚ ਉਹਨਾਂ ਦਾ ਜੀਵਨ ਬਚਿੱਤਰ ਹੈ। ਉਹਨਾਂ ਦੇ ਜੀਵਨ ਕਾਲ ਵਿੱਚ ਵਾਪਰੀ ਹਰ ਘਟਨਾ, ਹਰ ਸਾਖੀ ਅਤੇ ਵਾਰਤਾ ਅਚਰਜ ਹੈ ਅਤੇ ਪੜ੍ਹਨ ਸੁਣਨ ਵਾਲੇ ਨੂੰ ਵੀ ਵਿਸਮਾਦ ਵਿੱਚ ਲੈ ਜਾਂਦੀ ਹੈ। ਠੀਕ ਅਤੇ ਸੱਚੀ ਗੱਲ ਇਹ ਹੈ ਕਿ ਹੋਰ ਪੈਗੰਬਰ ਜਿਸ ਉਮਰੇ ਆਪਣਾ ਸੰਗਰਾਮ ਆਰੰਭ ਕਰਦੇ ਹਨ, ਗੁਰੂ ਗੋਬਿੰਦ ਸਿੰਘ ਜੀ ਉਸ ਤੇਤੀ ਸਾਲ ਦੀ ਉਮਰ ਵਿੱਚ ਖਾਲਸਾ ਸਾਜ ਪ੍ਰਭ ਦਰ ਇਹ ਬੇਨਤੀ ਵੀ ਕਰਨ ਲੱਗ ਪਏ ਸਨ ਕਿ ਸ਼ਸਤਰਨ ਹੂੰ ਅਤਿ ਹੀ ਰਣ ਭੀਤਰ, ਜੂਝ ਮਰੋ ਤਉ ਸਾਚ ਪਤੀਜੈ। ਦਸ਼ਮੇਸ਼ ਪਿਤਾ ਜੀਵਨ ਭਰ ਸੰਸਾਰ ਦੇ ਵੱਡੇ ਪਿੜ ਵਿੱਚ ਹੰਢੇ ਹੋਏ ਖਿਲਾੜੀ ਵਾਂਗ ਖੇਡਦੇ ਰਹੇ। ਗੁਰੂ ਨਾਨਕ ਜੀ ਨੇ ਜਗਤ ਨੂੰ ਤਿੰਨ ਐਕਟ ਦਾ ਡਰਾਮਾ ਕਿਹਾ ਹੈ, ਜਿਸ ਵਿੱਚ ਹਰਖ, ਸੋਗ ਅਤੇ ਵੈਰਾਗ ਦੇ ਤਿੰਨ ਅੰਗ ਹਨ। ਇਸ ਖੇਡ ਨੂੰ ਕੋਈ ਵਿਰਲਾ ਹੀ ਜਾਣ ਸਕਦਾ ਹੈ ਅਤੇ ਜਾਣਦਾ ਉਹ ਹੀ ਹੈ ਜਿਸ ਨੂੰ ਪ੍ਰਭੂ ਆਪੂੰ ਸਮਝਾਵੇ। ਹਰਖ, ਸੋਗ, ਵੈਰਾਗ ਆਨੰਦੀ ਖੇਲ ਹੀ ਦਿਖਾਓ।
ਗੁਰੂ ਗੋਬਿੰਦ ਸਿੰਘ ਜੀ ਦੇ ਉਚਾਰੇ ਸ਼ਬਦ ਇਸ ਵਾਕ ਦੀ ਵਿਆਖਿਆ ਹੀ ਹਨ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਭਗਤ ਨਾਮਦੇਵ ਜੀ ਨੇ ਇਸ ਸੰਸਾਰ ਨੂੰ ਤ੍ਰਿਛੰਦੇ ਦਾ ਖੇਲ ਆਖਿਆ ਹੈ। ਤੀਨ ਛੰਦੇ ਖੇਲ ਆਛੇ। ਇਸ ਜਗਤ ਤਮਾਸ਼ੇ ਵਿੱਚ ਪ੍ਰਭੂ ਨੇ ਆਪੂੰ ਬਰਕਤਾਂ ਦੇ ਕੇ ਦੁਸ਼ਟ ਦਮਨ ਨੂੰ ਭੇਜਿਆ। ਜਿਵੇਂ ਗੁਰੂ ਨਾਨਕ ਪ੍ਰਤੀ ਅਕਾਲ ਪੁਰਖ ਦੇ ਬਚਨ ਆਦਿ ਅਤੇ ਪੁਰਾਤਨ ਜਨਮ ਸਾਖੀਆਂ ਵਿੱਚ ਸਾਂਭੇ ਹੋਏ ਮਿਲ ਜਾਂਦੇ ਹਨ। ਜਿਵੇਂ ਬਚਿੱਤਰ ਨਾਟਕ ਵਿੱਚ ਅਕਾਲ ਪੁਰਖ ਬਾਂਚ ਸੁਰੱਖਿਅਤ ਕਰ ਰੱਖਿਆ ਹੋਇਆ ਹੈ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਪਰਮੇਸ਼ਵਰ ਦੇ ਸੇਵਕ ਗੁਰੂ ਨਾਨਕ ਜੀ ਨੂੰ ਪਰਮਾਤਮਾ ਪਾਸ ਲੈ ਗਏ ਤਾਂ ਅੰਮ੍ਰਿਤ ਦਾ ਕਟੋਰਾ ਭਰ ਭਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ ਇਹ ਅੰਮ੍ਰਿਤ ਨਾਮ ਕਾ ਪਿਆਲਾ ਹੈ, ਪੀਓ ਤੇ ਪਿਲਾਓ। ਤਬ ਗੁਰੂ ਨਾਨਕ ਤਸਲੀਮ ਕੀਤਾ, ਪਿਆਲਾ ਪੀਤਾ। ਸਾਹਿਬ ਮਿਹਰਬਾਨ ਹੋਇਆ, ਬਚਨ ਕੀਤਾ, ਨਾਨਕ ਮੈਂ ਤੇਰੇ ਕੋਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ ਹੈ। ਤੂੰ ਜਾਏ ਕਰ ਨਾਮ ਜਪ ਤੇ ਲੋਕਾਂ ਥੀ ਵੀ ਜਪਾਏ। ਸਾਰੇ ਸੰਸਾਰ ਥੀ ਨਿਰਲੇਪ ਰਹੋ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਫਿਰ ਜਦ ਪ੍ਰਭੂ ਹਜ਼ੂਰੀ ਤੋਂ ਵਾਪਸ ਹੋਣ ਲੱਗੇ ਤਾਂ ਫਿਰ ਬਚਨ ਕੀਤਾ, ਨਾਨਕ ਤੂੰ ਮੇਰਾ ਹੁਕਮ ਪਛਾਤਾ ਹੈ, ਮੈਂ ਪਾਰ ਬ੍ਰਹਮ ਪਰਮੇਸ਼ਵਰ, ਤੂੰ ਗੁਰ ਪਰਮੇਸ਼ਵਰ। ਸੰਗਤ ਜੀ, ਆਦਿ ਸਾਖੀਆਂ, ਜਿਸ ਨੂੰ ਸ਼ੰਭੂ ਨਾਥ ਵਾਲੀ ਜਨਮ ਪੱਤਰੀ ਬਾਬੇ ਨਾਨਕ ਜੀ ਕੀ ਵੀ ਕਿਹਾ ਜਾਂਦਾ ਹੈ, ਵਿੱਚ ਪਹਿਲੀ ਸਾਖੀ ਹੀ ਪ੍ਰਭੂ ਨਾਲ ਵਾਰਤਾਲਾਪ ਹੈ। ਉਸ ਦੇ ਆਰੰਭ ਦੇ ਸ਼ਬਦ ਹਨ, ਏਕ ਦਿਨ ਬਾਬੇ ਨਾਨਕ ਕੋ ਬਾਣੀ ਆਈ, ਜੇ ਨਾਨਕ ਮੇਰੇ ਪਾਸ ਆਓ। ਤਾਂ ਬਾਬੇ ਨਾਨਕ ਕਹਿਆ, ਏ ਸੱਚੇ ਪਾਤਸ਼ਾਹ, ਮੈਂ ਜੇ ਆਵਾਂ ਤੇਰੇ ਪਾਸ, ਇਤਨੀ ਕੁ ਮੈਨੂੰ ਪਹੁੰਚ ਨਹੀਂ, ਜੇ ਤੇਰੇ ਦਰਗਾਹ ਆਵਾਂ। ਬਾਬਾ ਨਿਰੰਕਾਰ ਕੇ ਮਹਿਲ ਜਾਏ ਖੜਾ ਕੀਤਾ। ਫੇਰ ਨਿਰੰਕਾਰ ਕੀ ਆਗਿਆ ਆਈ, ਨਾਨਕ ਤੁਧਨੋ ਮੇਰਾ ਕਰਮ ਖੁਸ਼ੀ ਹੈ, ਮੈਂ ਤੁਧ ਉਪਰ ਮਿਹਰਬਾਨ ਹਾਂ, ਜੋ ਮੇਰਾ ਨਾਉ ਸੋ ਤੇਰਾ ਨਾਉ, ਮੇਰਾ ਨਾਉ ਸਤਿਗੁਰ ਪੁਰਖ ਹੈ, ਤੇਰਾ ਨਾਉ ਜਗਤ ਗੁਰ ਕੀਤਾ।
ਜਾਹੇ ਨਾਨਕ ਮੈਂ ਤੇਰਾ ਇੱਕ ਪੰਥ ਕੀਤਾ। ਉਹਨਾਂ ਕੋ ਭਗਤ ਕੋ ਦ੍ਰਿੜਾਵਣੀ, ਧਰਮ ਦ੍ਰਿੜਾਵਣਾ, ਗ੍ਰਹਿਸਤ ਵਿੱਚ ਬੈਰਾਗੀ ਕਰਨੇ, ਉਦਾਸੀ ਕਰਨੇ ਨਾਹੀ। ਮੇਰੇ ਮਾਰਗ ਕੀ ਇਹ ਹੀ ਨਿਸ਼ਾਨੀ ਹੈ। ਪਰਮੇਸ਼ਵਰ ਜਪਾਵਣਾ, ਪਰਮੇਸ਼ਵਰ ਕਾ ਸਿਮਰਨ, ਨਾਮਦਾਨ, ਇਸ਼ਨਾਨ, ਦਇਆ, ਧਰਮ ਰਹਿਣਾ, ਸੰਜਮ ਰੱਖਣੇ, ਹਲਾਲ ਕਮਾਏ ਖਾਣਾ, ਨਿਰਲੋਭ ਰਹਿਣਾ, ਸਤਵਾਦੀ ਹੋਵਣਾ, ਝੂਠ ਨਾਹੀ ਬੋਲਣਾ, ਝੂਠ ਕੀ ਭਗਤ ਥਾਏ ਨਾਹੀ ਪਾਉਂਦੀ, ਸੱਚ ਕੀ ਭਗਤ ਥਾਏ ਪਾਉਂਦੀ ਹੈ। ਵਿਖਿਆ ਨਾਹੀ ਸੰਚਾਵਣੀ, ਆਇਆ ਚਲਾਇਆ, ਏਕ ਟੇਕ ਮੇਰੇ ਨਾਉ ਕੀ ਕਰਨੀ, ਏਕ ਦੂਜੀ ਨਾਹੀ ਕਰਨੀ। ਤੁਧ ਊਪਰ ਮੇਰਾ ਕਰਮ ਹੈ, ਤੂੰ ਸੋ ਹਉ, ਹਉ ਸੋ ਤੂੰ, ਮੇਰੇ ਨਾਵੇਂ ਬਿਨ ਕਿਛ ਹੋਰ ਵਿਚਾਰ ਕਰਨਾ ਨਾਹੀ। ਤਾਂ ਬਾਬੇ ਨਾਨਕ ਡੰਡੌਤ ਬੰਦਨਾ ਕਰਕੇ, ਚਰਨ ਬੰਦਨਾ ਕਰਕੇ ਵਿਦਾ ਹੁਆ। ਤਾਂ ਫਿਰ ਇਸ ਯੁੱਗ ਕੇ ਮਨੁੱਖਾਂ ਕੋ ਤਾਰਨ ਕੀ ਨਿਮਿਤ ਇਹਾਂ ਆਇਆ। ਆਏ ਕੇ ਇਹਾਂ ਰਚਨਾ ਰਚੀ। ਵਾਹਿਗੁਰੂ ਸਤਿਗੁਰੂ ਸ਼ਬਦ ਗੁਰੂ ਕਰਨ ਕਾਰਨ ਸਮਰੱਥ, ਗੁਰ ਜਿਨ ਕੇ ਪ੍ਰਸਾਦ ਸੱਚ ਦਿੜਿਆ, ਇਹ ਵਰ ਲੈ ਕੇ ਆਏ ਸਨ ਗੁਰੂ ਨਾਨਕ ਦੇਵ ਜੀ ਕਿ ਤੇਰੇ ਇਸ ਸਾਰਾ ਧਰਮ ਮੇਰਾ ਧਰਮ ਹੋਵੇਗਾ ਅਤੇ ਤੇਰੇ ਸਾਰੇ ਕਰਮ ਮੇਰੇ ਹੋਣਗੇ ਅਤੇ ਕੋਈ ਲੇਪ ਛੇਪ ਨਹੀਂ ਹੋਣ ਲੱਗਾ। ਦਸ਼ਮੇਸ਼ ਪਿਤਾ ਦੀ ਜਨਮ ਸਾਖੀ ਉੱਥੋਂ ਆਰੰਭ ਹੈ ਜਿੱਥੇ ਹੇਮਕੁੰਡ ਪਰਬਤ ਹੈ ਤੇ ਸੱਤ ਚੋਟੀਆਂ ਹਨ। ਉੱਥੇ ਹੀ ਪੁਰਖ ਭਗਵੰਤ ਰੂਪ ਹੋਏ, ਜਿਸ ਨੂੰ ਦਵੈ ਤੇ ਏਕ ਰੂਪ ਲਿਖਿਆ ਹੈ। ਉਸ ਆਨੰਦ ਵਿੱਚ ਟਿਕਿਆਂ ਹੀ ਦਸ਼ਮੇਸ਼ ਪਿਤਾ ਨੂੰ ਅਕਾਲ ਪੁਰਖ ਨੇ ਸੰਬੋਧਨ ਕਰਦੇ ਹੋਏ ਕਿਹਾ, ਸੰਸਾਰ ਤੇ ਜਾਓ। ਦਸ਼ਮੇਸ਼ ਪਿਤਾ ਜੀ ਉਸ ਆਨੰਦਮਈ ਇੱਕ ਰਸ ਅਵਸਥਾ ਨੂੰ ਛੱਡਣ ਲਈ ਤਿਆਰ ਨਹੀਂ ਸਨ, ਪਰ ਜਦ ਅਕਾਲ ਪੁਰਖ ਨੇ ਜਗਤ ਦੀ ਮੂਲੋਂ ਵਿਗੜੀ ਦਸ਼ਾ ਸੁਣਾਈ ਤਾਂ ਉਹ ਹੁਕਮ ਮੰਨ ਸੰਸਾਰ ਤੇ ਆਏ। ਅਕਾਲ ਪੁਰਖ ਦੇ ਵਾਕਾਂ ਨੂੰ ਧਿਆਨ ਨਾਲ ਪੜ੍ਹਨ ਨਾਲ ਆਦਿ ਸਾਖੀ ਦੇ ਬਚਨਾਂ ਦੀ ਮਹੱਤਤਾ ਪ੍ਰਗਟ ਹੋ ਜਾਵੇਗੀ। ਪ੍ਰਭੂ ਨੇ ਕਿਹਾ, ਸਭ ਤੋਂ ਪਹਿਲਾਂ ਮੈਂ ਦੈਤਾਂ ਨੂੰ ਭੇਜਿਆ। ਦੈਤ ਆਪਣੀ ਸਰੀਰਕ ਸ਼ਕਤੀ ਨੂੰ ਪਾ ਕੇ ਹੰਕਾਰ ਵਿੱਚ ਆਫਰ ਆਫਰ ਫਿਰਨ ਲੱਗੇ।
ਉਹ ਸਿਰਫ਼ ਸ਼ਕਤੀ ਦੇ ਹੀ ਪੁਜਾਰੀ ਹੋ ਗਏ। ਸ਼ਕਤੀ ਦੇ ਸੋਮੇ ਨੂੰ ਉਹ ਭੁੱਲ ਬੈਠੇ। ਅਜਿਹੀ ਦੁਰਦਸ਼ਾ ਹੋ ਗਈ ਕਿ ਉਹਨਾਂ ਨੂੰ ਨਾਸ਼ ਕਰਨ ਤੋਂ ਬਗੈਰ ਕੋਈ ਰਾਹ ਨਾ ਰਿਹਾ। ਉਹਨਾਂ ਨੂੰ ਮਾਰ ਮੁਕਾਇਆ ਤੇ ਦੇਵਤੇ ਉਪਜਾਏ। ਛੇਤੀ ਹੀ ਦੇਵਤਿਆਂ ਵੀ ਸ਼ਕਤੀ ਦਾ ਸਹਾਰਾ ਲੈਣਾ ਆਰੰਭ ਕਰ ਦਿੱਤਾ। ਦੇਵਤੇ ਸਭ ਸ਼ਕਤੀ ਦਾ ਮਾਲਕ ਆਪਣੇ ਆਪ ਨੂੰ ਹੀ ਸਮਝਣ ਲੱਗ ਪਏ। ਇੱਥੋਂ ਤੱਕ ਕਿ ਉਹਨਾਂ ਆਪਣੀ ਪੂਜਾ ਵੀ ਕਰਵਾਉਣੀ ਆਰੰਭ ਕਰ ਦਿੱਤੀ। ਕਈ ਆਪਣੇ ਆਪ ਨੂੰ ਮਹਾਂਦੇਵ ਅਖਵਾਉਣ ਲੱਗ ਪਏ। ਉਹਨਾਂ ਨੂੰ ਪੂਜਾ ਕਰਵਾਉਂਦੇ ਦੇਖ ਮੈਂ ਇਸ ਸਿੱਟੇ ਤੇ ਹੀ ਪੁੱਜਾ ਕਿ ਹੁਣ ਐਸੇ ਜੀਵ ਭੇਜੇ ਜਾਣ ਜੋ ਮੇਰੀ ਸਾਖ ਭਰਨ ਅਤੇ ਆਪਾ ਨਾ ਜਨਾਉਣ। ਸੋ ਅੱਠ ਸਾਖਸ਼ੀ ਭੇਜੇ, ਜਿਨ੍ਹਾਂ ਕੁਝ ਚਿਰ ਮੇਰੀ ਹੋਂਦ ਦੀ ਸਾਖੀ ਜ਼ਰੂਰ ਭਰੀ, ਪਰ ਛੇਤੀ ਹੀ ਉਹ ਭੁੱਲ ਵੀ ਗਏ ਤੇ ਆਪਣੀ ਆਪਣੀ ਪੂਜਾ ਕਰਾਉਣ ਲੱਗ ਪਏ। ਉਹਨਾਂ ਦੀ ਦੇਖਾ-ਦੇਖੀ ਹਰ ਉਸ ਵਸਤੂ ਦੀ ਪੂਜਾ ਹੋਣ ਲੱਗੀ ਜਿਸ ਵਿੱਚ ਰਤਾ ਭਰ ਸ਼ਕਤੀ ਸੀ। ਸੂਰਜ, ਚੰਦ, ਅੱਗ, ਪਾਣੀ, ਪੱਥਰ, ਵਾਓ ਤੇ ਵਰੁਣ ਦੀ ਪੂਜਾ ਘਰ ਘਰ ਹੋਣ ਲੱਗੀ। ਇਹ ਦੁਰਦਸ਼ਾ ਦੇਖ ਹੀ ਮਨੁੱਖ ਨੂੰ ਪੈਦਾ ਕੀਤਾ, ਪਰ ਮਨੁੱਖ ਵੀ ਛੇਤੀ ਹੀ ਸਵਾਰਥ ਵਿੱਚ ਪੈ ਕੇ ਰਚਣਹਾਰ ਹੀ ਭੁਲਾ ਬੈਠਾ। ਇਹ ਸੋਚ ਸਿੱਧ ਤੇ ਫਿਰ ਸਾਧੂ ਥਾਪੇ, ਪਰ ਉਹ ਵੀ ਹਉ ਵਿੱਚ ਐਸੇ ਉਲਝੇ ਕਿ ਮੈਨੂੰ ਨਾ ਪਛਾਣਿਆ। ਤੇ ਮਹਾਂਪੁਰਖ ਦੀ ਕਿਸੇ ਸਾਰ ਹੀ ਨਾ ਲਈ। ਵੈਰ ਵਿਰੋਧ ਤੇ ਹੰਕਾਰ ਜ਼ੋਰਾਂ ਤੇ ਹੋ ਗਿਆ। ਹਰ ਪਾਸੇ ਹਉਮੈ ਦੇ ਤੰਦੂਰ ਤਪਣ ਲੱਗੇ। ਇੰਜ ਹੋਇਆ ਜਿਵੇਂ ਜੰਗਲ ਵਿੱਚ ਬ੍ਰਿਛ ਆਪਸ ਵਿੱਚ ਲੜ ਲੜ ਖਹਿ ਖਹਿ ਜੰਗਲ ਨੂੰ ਹੀ ਅੱਗ ਲਗਾ ਦਿੰਦੇ ਹਨ। ਕਈਆਂ ਆਪਣੇ ਰਾਜ ਬਣਾ ਲਏ ਤੇ ਕਈ ਰਿਸ਼ੀ ਬਣ ਬੈਠੇ। ਰਾਜਿਆਂ ਆਪਣੇ ਕਾਨੂੰਨ ਬਣਾ ਲਏ ਤੇ ਰਿਸ਼ੀਆਂ ਨੇ ਆਪਣੀਆਂ ਆਪਣੀਆਂ ਅੱਡ ਅੱਡ ਮਰਿਆਦਾਵਾਂ। ਉਹਨਾਂ ਵਿੱਚੋਂ ਹੀ ਇੱਕ ਦੱਤਾਤਰੇਯ ਪੈਦਾ ਹੋਇਆ। ਉਹਨਾਂ ਨੇ ਆਪਣੇ ਮਤ ਮਰਿਆਦਾ ਦਾ ਇਤਨਾ ਪ੍ਰਚਾਰ ਕੀਤਾ ਕਿ ਪ੍ਰਭੂ ਦੀ ਬੰਦਗੀ ਤਾਂ ਸਾਰਿਆਂ ਨੂੰ ਭੁੱਲ ਹੀ ਗਈ। ਰੀਤਾਂ ਰਿਵਾਜਾਂ ਤੇ ਰਸਮਾਂ ਦੀ ਹੀ ਜੈ ਹੋਣ ਲੱਗੀ। ਫਿਰ ਮੁਹੰਮਦ ਭੇਜਿਆ।
ਉਸ ਵੱਖ ਸ਼ਰ੍ਹਾ ਸ਼ੁਰੂ ਕਰ ਦਿੱਤੀ। ਫਿਰ ਗੋਰਖ ਅਤੇ ਰਾਮਾਨੰਦ ਆਏ, ਉਹਨਾਂ ਵੀ ਪੁਰਾਣਾ ਰਾਹ ਨਾ ਛੱਡਿਆ। ਜਿਸ ਕਿਸੇ ਨੂੰ ਭੇਜਿਆ। ਜੇ ਕੋਈ ਹੋਤ ਭਇਓ ਜਗ ਸਿਆਣਾ, ਤਿਨ ਤਿਨ ਆਪਣੋ ਪੰਥ ਚਲਾਣਾ। ਸਭ ਆਪਣੀ ਆਪਣੀ ਉਰ ਜਾਣਾ, ਪਾਰਬ੍ਰਹਮ ਕਾਹੂ ਨਾ ਪਛਾਨਾ। ਭੇੜ ਪਾਤ ਆਪਨ ਤੇ ਜਲੇ, ਪ੍ਰਭ ਕੇ ਪੰਥ ਨਾ ਕੋਊ ਚਲੇ। ਇਸ ਆਪ ਹੁਦਰੀ ਪੰਥ ਤੋਂ ਖੁੰਝੀ ਦਰਦਨਾਕ ਦਸ਼ਾ ਦਾ ਹੋਣਾ ਦੱਸ ਕੇ ਅਕਾਲ ਪੁਰਖ ਨੇ ਦਸ਼ਮੇਸ਼ ਨੂੰ ਕਿਹਾ, ਹੁਣ ਆਪਣੀ ਸ਼ਕਤੀ ਤੈਨੂੰ ਦਿੱਤੀ, ਸੰਸਾਰ ਨੂੰ ਠੀਕ ਰਾਹ ਪੰਥ ਦ੍ਰਿੜ ਕਰਾਓ। ਜਿੱਥੇ ਵੀ ਜਾਓ ਧਰਮ ਨੂੰ ਫੈਲਾਓ ਅਤੇ ਨੀਵੀਆਂ ਮਾੜੀਆਂ ਰੁਚੀਆਂ ਤੋਂ ਲੋਕਾਂ ਨੂੰ ਵਰਜੋ। ਅਕਾਲ ਪੁਰਖ ਬਾਚ ਚੌਪਈ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚਰ ਕਰਬੇ ਕਹਿ ਸਾਜਾ। ਜਾਹੇ ਤਹਾਂ ਤੇ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਇਸੇ ਦੀ ਵਿਆਖਿਆ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸ਼ਬਦਾਂ ਵਿੱਚ ਕੀਤੀ। ਉਹ ਫਰਮਾਉਂਦੇ ਹਨ, ਜੋ ਪ੍ਰਭੂ ਨੇ ਕਿਹਾ ਹੈ, ਉਹੀ ਕਰਾਂਗਾ। ਕਿਸੇ ਨਾਲ ਜਾਤੀ ਵੈਰ ਨਹੀਂ ਹੈ। ਜੋ ਮੈਨੂੰ ਪਰਮੇਸ਼ਰ ਆਖਣਗੇ, ਉਹੀ ਨਰਕਾਂ ਦੀ ਅੱਗ ਵਿੱਚ ਸੜਨਗੇ। ਮੈਂ ਤਾਂ ਉਸ ਦਾ ਇੱਕ ਨਿਮਾਣਾ ਜਿਹਾ ਸੇਵਕ ਹਾਂ। ਉਹ ਹੀ ਆਖਾਂਗਾ ਜੋ ਉਸ ਨੇ ਕਹਿਣ ਲਈ ਭੇਜਿਆ ਹੈ। ਕਿਸੇ ਸੰਸਾਰੀ ਤੇ ਵਿਹਾਰੀ ਡਰ ਤੋਂ ਆਪਣੀ ਆਵਾਜ਼ ਬੰਦ ਜਾਂ ਬਦਲਾਂਗਾ ਨਹੀਂ। ਮੈਨੂੰ ਕਿਸੇ ਤੋਂ ਭੈ ਨਹੀਂ ਤੇ ਨਾ ਹੀ ਕੋਈ ਲਾਲਚ ਹੈ। ਸਿਰਫ਼ ਇਸ ਕਾਰਨ ਸੰਸਾਰ 'ਤੇ ਆਇਆ ਹਾਂ ਕਿ ਉਸ ਦੀ ਵਡਿਆਈ ਦ੍ਰਿੜ ਕਰਾ ਸਕਾਂ, ਧਰਮ ਦਾ ਪ੍ਰਚਾਰ ਤੇ ਜੈਕਾਰ ਕਰਾਂ, ਭਲੇ ਪੁਰਸ਼ਾਂ ਦੀ ਸਦੀਵੀਂ ਰੱਖਿਆ ਦਾ ਪ੍ਰਬੰਧ ਹੋ ਜਾਵੇ ਤੇ ਉਹ ਜੋ ਇਲਤਾਂ ਦੇ ਸਹਾਰੇ ਟੁਰਦੇ ਫਿਰਦੇ ਹਨ, ਮੁੱਕ ਜਾਣ। ਜਿਮ ਤਿਨ ਕਹੀ ਇਨੇ ਤਿਮ ਕਹਿਓ, ਔਰ ਕਿਸ ਤੇ ਬੈਰ ਨ ਗਹਿਓ। ਜੋ ਹਮਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮੈਂ ਪਰਹਿ। ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹਉ ਪਰਮ ਪੁਰਖ ਕਾ ਦਾਸਾ, ਦੇਖਨ ਆਇਓ ਜਗਤ ਤਮਾਸ਼ਾ। ਜੋ ਪ੍ਰਭ ਜਗਤ ਕਹਾ ਸੋ ਕਹਿਓ, ਮਿੱਤਰ ਲੋਗ ਤੇ ਮੋਨ ਨ ਰਹਿਓ।
ਹਮ ਏਕਾਜ ਜਗਤ ਮੋ ਆਏ, ਪਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ। ਜਾਹੀ ਕਾਜ ਧਰਾ ਹਮ ਜਨਮ, ਸਮਝ ਲੇ ਸਾਧੂ ਸਭ ਮਨਮ। ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭ ਕੋ ਮੂਲ ਉਪਾਰਨ। ਸੰਗਤ ਜੀ, ਕਲਗੀਧਰ ਦਾ ਕਥਨ ਸੀ, ਫੋਕਟ ਧਰਮ ਵਿਸਾਰ ਸਭੇ, ਕਰਤਾਰ ਹੀ ਕੋ ਜੀਆ ਜਾਣੋ। ਗੁਰੂ ਨਾਨਕ ਦੀ ਆਵਾਜ਼ ਬੋਲ ਰਹੀ ਸੀ, ਹਾਥ ਹਿਲਾਏ ਸੁਰਗ ਨਾ ਜਾਊਂ, ਜੋ ਮਨ ਜੀਤ ਸਕਾ ਨ ਕਾਹੂੰ। ਇਹ ਸਾਰੀ ਲਿਖਤ ਪ੍ਰਗਟ ਕਰਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨਿਰੋਲ ਵਾਹਿਗੁਰੂ ਦੇ ਨਾਮ ਦਾ ਢਿੰਡੋਰਾ ਦੇਣ ਲਈ ਆਏ ਸਨ। ਸੰਸਾਰ ਵਿੱਚ ਦੈਂਤ ਰੁਚੀ, ਦੇਵ ਰੁਚੀ, ਪੁੱਠੀ ਰੁਚੀ, ਰੀਤ ਰਸਮ ਅਤੇ ਸ਼ਰ੍ਹਾ ਦਾ ਹੀ ਜ਼ੋਰ ਸੀ। ਧਰਮ ਨਾਂ ਦੀ ਚੀਜ਼ ਵਿੱਚੋਂ ਲੱਭਦੀ ਨਹੀਂ ਸੀ। ਜਿੱਥੇ ਹੈ ਵੀ ਸੀ, ਉੱਥੇ ਆਪਣੀ ਹੋਂਦ ਦੀ ਇਤਨੀ ਪਕੜ ਸੀ ਕਿ ਪ੍ਰਭੂ ਵਿੱਚੋਂ ਕੱਢ ਹੀ ਦਿੱਤਾ ਗਿਆ ਸੀ। ਰਸੂਲ ਵੱਲ ਬਹੁਤਾ ਧਿਆਨ ਸੀ, ਅਸੂਲ ਅਤੇ ਪੈਗਾਮ ਵੱਲ ਉੱਕਾ ਹੀ ਨਹੀਂ। ਜੀਵਨ ਭਰ ਗੁਰੂ ਨੇ ਇਸ ਪਾਸੇ ਦਾ ਸੰਘਰਸ਼ ਕੀਤਾ ਤੇ ਫਿਰ ਧਰ ਤੇਜ ਕਰਾਰਾਂ ਵਾਹਿਗੁਰੂ ਜੀ ਕਾ ਖਾਲਸਾ ਸਾਜ ਕੇ ਆਪੂ ਚੇਲਾ ਬਣ ਆਪਾ ਵੀ ਸੰਕੋਚ ਲਿਆ। ਭਾਈ ਗੁਰਦਾਸ ਜੀ ਨੇ ਰਾਮਕਲੀ ਵਾਰ ਪਾਤਸ਼ਾਹੀ ਦਸਵੀਂ ਕੀ ਵਿੱਚ ਇਸੇ ਇੱਕ ਪੱਖ ਨੂੰ ਉਜਾਗਰ ਕੀਤਾ ਹੈ ਅਤੇ ਇਸੇ ਨੂੰ ਉਜਾਗਰ ਕਰਨ ਦੀ ਲੋੜ ਹੈ। ਸੋ ਸਾਧ ਸੰਗਤ ਜੀ, ਸਾਖੀ ਜ਼ਿਆਦਾ ਲੰਮੀ ਹੋਣ ਕਰਕੇ ਆਪਾਂ ਸਾਖੀ ਨੂੰ ਇੱਥੇ ਹੀ ਰੋਕਦੇ ਹਾਂ ਤੇ ਇਸੇ ਸਾਖੀ ਦਾ ਅਗਲਾ ਭਾਗ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ। ਜਲਦੀ ਹੀ ਲੈ ਕੇ ਆਵਾਂਗੇ ਅਗਲਾ ਭਾਗ। ਤਦ ਤੱਕ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।